ਹਾਂਜੀ, ਕਿੱਦਾਂ ਸਾਰੇ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਤਾਂ ਹੋਰ ਕਰਨੀ ਸੀ ਤੱਥਾਂ ਦੀ, ਪਰ ਆਪਣਾ ਨੂੰ ਕੈਨੇਡਾ ਬਾਰੇ ਕਾਫੀ ਮੈਸੇਜ ਆਈ ਜਾਂਦੇ ਆ। ਥੋੜੀ ਇੱਕ ਹੋਰ ਗੱਲ ਕਲੀਅਰ ਕਰ ਦਵਾਂ, ਨਿਊ ਫਾਊਂਡਲੈਂਡ ਦੇ ਜਿਹੜੇ ਮੈਸੇਜ ਆ ਰਹੇ ਆ, ਕਈ ਵੀਰਾਂ ਭਰਾਵਾਂ ਨੂੰ ਯਕੀਨ ਨਹੀਂ ਪਈ ਇਦਾਂ ਹੋ ਸਕਦੀ ਆ। ਕਈਆਂ ਦਾ ਕਹਿਣਾ ਹੈ ਵੀ ਸਾਡੇ ਨਿਆਣੇ ਕੈਨੇਡਾ ਗਏ ਆ, ਉਹਨਾਂ ਨੂੰ ਤਾਂ ਕੰਮ ਮਿਲਦਾ ਨਹੀਂ, ਪੀਆਰ ਮਿਲਦੀ ਨਹੀਂ। ਗੱਲਾਂ ਸਾਰੀਆਂ ਸੱਚੀਆਂ ਆ। ਜਿਹੜੇ ਕਹਿੰਦੇ ਵੀ ਸਾਡੇ ਨਿਆਣਿਆਂ ਨੂੰ ਕੰਮ ਨਹੀਂ ਮਿਲਦਾ, ਪੀਆਰ ਨਹੀਂ ਮਿਲਦੀ, ਉਹ ਵੀ ਸੱਚੇ ਆ। ਜਿਹੜਾ ਮੈਂ ਕਹਿ ਰਿਹਾ ਆ ਵੀ ਇੱਥੇ ਤੁਹਾਨੂੰ ਕੰਮ ਵੀ ਦਊਂਗੇ, ਪੀਆਰ ਵੀ, ਉਹ ਵੀ ਸੱਚਾ ਆ। ਸਾਰੀਆਂ ਆਪਾਂ ਐਗਜ਼ਾਮਪਲਾਂ ਨਾਲ ਗੱਲਾਂ ਦੱਸਦੇ ਆ। ਹਾਂਜੀ, ਮੈਂ ਤੁਹਾਨੂੰ ਉਦਾਹਰਨਾਂ ਨਾਲ ਜੋ ਵੀ ਮੈਂ ਵੀਡੀਓ ਕਰਦਾ ਹੁੰਨਾ, ਕਈਆਂ ਨੂੰ ਵਹਿਮ ਹੁੰਦਾ ਸ਼ਾਇਦ ਲਾਈਕ ਲੈਣ ਲਈ ਉਦਾਂ ਹੀ ਝੂਠ ਹੀ। ਹਾਂਜੀ, ਝੂਠ ਆਪਾਂ ਕਦੀ ਨਹੀਂ ਅੱਜ ਤਾਈਂ ਦੱਸਿਆ, ਜੋ ਸੱਚ ਹੁੰਦਾ ਉਹੀ ਦੱਸੀਦਾ ਆ। ਸੋ ਫੇਰ ਉਹੀ ਗੱਲ ਆ, ਤੁਹਾਨੂੰ ਹੁਣ ਮੈਂ ਕੁਝ ਤੱਥ ਦੱਸਣੇ ਆ ਨਿਊ ਫਾਊਂਡਲੈਂਡ ਦੇ। ਨਿਊ ਫਾਊਂਡਲੈਂਡ 1907 ਤੋਂ ਲੈ ਕੇ 1949 ਤੱਕ ਇੱਕ ਵੱਖਰਾ ਦੇਸ਼ ਸੀਗਾ। ਹਾਂਜੀ, ਜਿਹਦਾ ਮੈਂ ਰੌਲਾ ਪਾ ਰਿਹਾ ਵੀ ਕਾਮੇ ਚਾਹੀਦੇ, ਇੱਕ ਵੱਖਰਾ ਦੇਸ਼ ਸੀਗਾ। ਇਹ ਕੈਨੇਡਾ 'ਚ ਨਹੀਂ ਸੀ, ਕੈਨੇਡਾ ਤੋਂ ਵੱਖਰਾ ਦੇਸ਼ ਸੀਗਾ। ਜਦੋਂ ਸੰਸਾਰ ਯੁੱਧ ਦੂਜਾ ਹੋਇਆ ਸੀ, ਜਰਮਨ ਵਾਲੇ ਇਸੇ ਅਮਰੀਕਾ ਦੇ ਖਿੱਤੇ 'ਚ ਇੱਕੋ ਹੀ ਥਾਂ ਤੱਕ ਪਹੁੰਚੇ ਸੀਗੇ, ਉਹ ਨਿਊ ਫਾਊਂਡਲੈਂਡ ਉਹਨਾਂ ਦਾ ਪਲੇਨ ਆਇਆ ਸੀਗਾ। ਦੇਖ ਲਓ ਕਿੱਥੇ ਜਰਮਨ ਆ, ਸੰਸਾਰ ਯੁੱਧ ਦੋ ਵੇਲੇ ਅਮਰੀਕਾ ਦੇ, ਹਾਂਜੀ, ਅਮਰੀਕਾ ਲਈ। ਹਾਂਜੀ, ਸੋ ਹੁਣ ਮੈਂ ਤੁਹਾਨੂੰ ਕੁਝ ਚੀਜ਼ਾਂ ਸਾਂਝੀਆਂ ਕਰਨੀਆਂ। ਸਭ ਤੋਂ ਵੱਡੀ ਉਦਾਹਰਨ ਮੈਂ ਤੁਹਾਨੂੰ ਦਿੰਨਾ। ਤੁਸੀਂ ਆਪਾਂ ਪੰਜਾਬੀ ਲੋਕ ਮੈਨੂੰ ਸੁਣਦੇ ਆ, ਹਾਂਜੀ, ਜਿੱਥੋਂ ਆਪਾਂ ਆਏ ਸਾਰੇ, ਉੱਥੇ ਦਾ ਖਿੱਤੇ ਦਾ ਏਰੀਆ ਕਿੰਨਾ ਆ? 50,000 ਸਕੁਅਰ ਕਿਲੋਮੀਟਰ, ਠੀਕ ਹੈ ਜੀ। ਤੇ ਆਬਾਦੀ ਹੈਗੀ ਆ 3 ਕਰੋੜ। ਸੌਖੀ ਤੁਹਾਨੂੰ ਉਦਾਹਰਨ ਦਿੰਨਾ ਮੈਂ, ਜਿਹੜਾ ਨਿਊ ਫਾਊਂਡਲੈਂਡ ਦਾ ਮੈਂ ਦੱਸ ਰਿਹਾ, ਇਹਦਾ ਏਰੀਆ ਹੈਗਾ 4 ਲੱਖ, 4 ਲੱਖ ਸਕੁਅਰ ਕਿਲੋਮੀਟਰ ਤੇ ਆਬਾਦੀ ਲੁਧਿਆਣੇ ਜਿੰਨੀ ਵੀ ਨਹੀਂ, 4-5 ਲੱਖ। 4-5 ਲੱਖ ਕੀ ਹੁੰਦੀ ਆ? 4-5 ਲੱਖ ਤਾਂ ਉੱਥੇ ਸ਼ਹਿਰਾਂ ਦੀ, ਇੱਕ ਸ਼ਹਿਰ ਦੀ ਆਬਾਦੀ ਆ 4-5 ਲੱਖ। ਆਪਣੇ ਪੰਜਾਬੀਆਂ ਦਾ ਏਰੀਆ 50,000 ਤੇ ਇਹਨਾਂ ਦਾ 4 ਲੱਖ, 50,000 ਨੂੰ 8। ਸੋ ਆਪਣਾ ਜਿਹੜਾ ਖਿੱਤਾ ਆ, ਇਦਾਂ ਦੇ 8 ਰਾਜ ਇਹਦੇ ਚ ਆ ਸਕਦੇ ਆ ਤੇ ਉੱਥੇ 3 ਕਰੋੜ ਲੋਕ ਰਹਿ ਰਹੇ ਤੇ ਇੱਥੇ 5 ਲੱਖ ਵੀ ਨਹੀਂ। ਤੁਹਾਨੂੰ ਮੈਂ ਹੋਰ ਚੀਜ਼ਾਂ ਦਿਖਾਉਣਾ, ਸੋ ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ, ਠੀਕ ਹੈ ਜੀ। ਤੇ ਗੱਲ ਉਹ ਵੀ ਸੱਚ ਆ ਭਾਈ, ਉਹ ਦੂਜਾ ਪਹਿਲੂ ਕੈਨੇਡਾ ਦਾ ਉਹ ਵੀ ਦੱਸੂਗਾ, ਜਿੱਥੇ ਪੰਜਾਬੀ ਲੋਕ ਰਹਿੰਦੇ ਜਾਂ ਜ਼ਿਆਦਾ ਲੋਕ ਰਹਿੰਦੇ ਆ, ਉਹ ਵੀ ਗੱਲਾਂ ਸੱਚੀਆਂ ਆ। ਪੀਆਰ ਕਾਫੀ ਮੁਸ਼ਕਲ ਆ, ਕੰਮ ਵੀ ਨਹੀਂ ਮਿਲਦਾ, ਮਹਿੰਗਾਈ ਕਾਫੀ ਆ, ਗੋਭੀ ਦਾ ਫੁੱਲ 12 ਡਾਲਰ ਦਾ, ਉਹ ਵੀ ਸੱਚੀਆਂ, ਉੱਤੋਂ ਨਹੀਂ ਮੈਂ ਝੂਠ। ਹਾਂ, ਜਿੱਥੇ ਮੈਂ ਰਹਿੰਦਾ ਸਰੀ, ਮੈਂ ਇਹਦਾ ਹੀ ਦੱਸ ਦੂੰ, ਜਾਂ ਜਿੱਥੇ ਹੁਣ ਤੁਸੀਂ ਦੇਖੀ ਹੋਣੀ ਹੋਰ ਆਪਣੇ ਪੰਜਾਬੀ ਨਿਆਣੇ ਧਰਨਾ ਲਾਈ ਬੈਠੇ ਆ, ਦੇਖਿਆ ਹੋਣਾ ਤੁਸੀਂ ਵੀ, ਉਹ ਵੀ ਸੱਚ ਆ, ਠੀਕ ਹੈ ਨਾ। ਸੋ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਆਜੋ ਹੁਣ ਮੈਂ ਤੁਹਾਨੂੰ ਪਹਿਲਾਂ ਨਿਊ ਫਾਊਂਡਲੈਂਡ ਦੀਆਂ ਕੁਝ ਚੀਜ਼ਾਂ ਦਿਖਾਉਣਾ ਆ ਤੁਹਾਨੂੰ। ਸੋ ਸ਼ੇਅਰ ਕਰ ਦਿਓ ਸਾਰੇ ਹੀ ਭਾਈ। ਸੋ ਆਪਣਾ 17-18 ਲੱਖ ਵਾਲਾ ਪੇਜ ਅਜੇ ਤਾਂ ਆਇਆ ਨਹੀਂਗਾ, ਸੋ ਮੈਂ ਗੱਲ ਤਾਂ ਕਰ ਰਿਹਾ, ਬਾਕੀ ਦੇਖੋ, ਠੀਕ ਹੈ ਨਾ। ਸੋ ਉਹਦਾ ਹੀ ਮੈਨੂੰ ਤਾਂ ਸਦਮਾ ਲੱਗਾ ਆ, ਸੋ ਕੁਝ ਸਰਚਾਂ ਕਰਨ ਨੂੰ ਦਿਲ ਨਹੀਂ ਕਰਦਾ। ਆਜੋ ਤੁਹਾਨੂੰ ਕੁਝ ਗੱਲਾਂ ਸਾਂਝੇ ਕਰਦੇ ਆ। ਸੋ ਨਿਊ ਫਾਊਂਡਲੈਂਡ ਦਾ ਕੀ ਚੱਕਰ ਆ, ਕਿੱਦਾਂ ਆ, ਸੋ ਸ਼ੇਅਰ ਕਰ ਦਿਓ। ਸਾਰਿਆਂ ਨੂੰ ਬੇਨਤੀ ਹੈ, ਖਾਤਾ ਜ਼ਰੂਰ ਸਾਰੇ ਫੋਲੋ ਕਰ ਲਓ, ਠੀਕ ਹੈ ਜੀ।
ਇਹ ਨਿਊ ਫਾਊਂਡਲੈਂਡ ਸਾਈਡ ਤੇ ਪੈ ਜਾਂਦਾ ਆ। ਸੋਹਣਾ ਕਾਫੀ ਆ, ਸੋਹਣਾ ਜੇ ਦੇਖਣ ਲਈ ਜਾਣਾ ਹੋਵੇ ਵੈਸੇ। ਹਾਂਜੀ, ਗੱਲ ਤਾਂ ਉਹੀ ਆ। ਹੁਣ ਆਪਾਂ ਨੂੰ ਇਹ ਆ, ਉੱਥੇ ਮੰਨ ਲਓ ਸਨੋ ਪੈਂਦੀ, ਸਰਦੀ ਪੈਂਦੀ, ਗੱਲ ਤਾਂ ਸਾਨੂੰ ਇਹ ਹੁੰਦੀ ਇੱਕ ਵਾਰੀ ਆਪਾਂ ਕੈਨੇਡਾ ਪਹੁੰਚ ਜਾਈਏ। ਹੁਣ ਨਿਆਣੇ ਇੱਥੇ ਜਿਹੜੇ ਆ, ਮੰਨ ਲਓ ਕੋਈ ਨਿਆਣਾ ਸਰੀ ਆਇਆ, ਉਹ ਸਰੀ ਛੱਡ ਕੇ ਕਿਤੇ ਹੋਰ ਪਾਸੇ ਚੱਲ ਜਾਂਦਾ ਪੀਆਰ ਲੈਣ ਲਈ, ਪੀਆਰ ਲੈ ਕੇ ਫੇਰ ਉੱਥੇ ਹੀ ਆ ਜਾਂਦਾ। ਸੋ ਇੱਥੇ ਸਾਰੇ ਇਦਾਂ ਹੀ ਕਰਦੇ ਆ, ਪੀਆਰ ਲੈਣ ਲਈ ਜਾਂ ਇੱਕ ਵਾਰੀ ਆਉਣ ਲਈ ਉਸੀ ਥਾਂ ਤੇ ਆਉਂਦੇ ਆ, ਬਾਅਦ ਚ ਛੱਡ ਜਾਂਦੇ ਆ। ਇਹ ਸਰਕਾਰਾਂ ਨੂੰ ਵੀ ਪਤਾ ਆ, ਠੀਕ ਆ ਜੀ। ਨਿਊ ਫਾਊਂਡਲੈਂਡ ਹੈਗਾ ਤਾਂ ਕਾਫੀ ਸੋਹਣਾ ਆ। ਸੋ ਆ ਜਾਓ, ਹੁਣ ਆਪਾਂ ਤੁਹਾਨੂੰ ਇਹਦੇ ਹੋਰ ਥੋੜੇ ਕੁ ਤੱਥ ਸਾਂਝੇ ਕਰਦੇ ਆ। ਸੋ ਥੋੜਾ ਤੁਹਾਨੂੰ ਆਈਡੀਆ ਹੋ ਜੂ ਵੀ ਭਾਈ ਕੀ ਚੱਕਰ ਆ। ਜੋ ਮੈਂ ਗੱਲ ਕਹਿ ਰਿਹਾ ਭਈ ਬਾਈ ਫਾਰਮ ਤੁਸੀਂ ਭਰ ਸਕਦੇ, ਕੋਈ ਝੂਠ ਨਹੀਂਗਾ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਸਭ ਤੋਂ ਵੱਡੀ ਗੱਲ ਆਹ ਦੇਖੋ, ਆਹ ਇੱਕ ਚੀਜ਼, ਫੋਟੋਆਂ ਹੋਰ ਤਿੰਨ ਚਾਰ ਆ ਨਿਊ ਫਾਊਂਡਲੈਂਡ। ਆਹ ਦੇ ਆਬਾਦੀ ਦੇਖੋ ਇੱਥੇ ਦੀ। ਇੱਥੇ ਕੋਈ ਰਹਿੰਦਾ ਨਹੀਂ ਸੀ ਕਿਉਂਕਿ ਸਰਦੀ ਪੈਂਦੀ ਆ। ਹੁਣ ਕਿਉਂਕਿ ਇੱਥੇ ਆਉਣਾ ਸੌਖਾ ਆ ਜਾਂ ਇੱਥੇ ਪੀਆਰ ਸੌਖੀ ਆ, ਤਾਂ ਫਿਰ ਲੋਕ ਉੱਥੇ ਆ ਰਹੇ ਆ। ਵੀ 2000 ਚ ਦੇਖੋ, 2000 ਚ ਕਿੰਨੇ ਲੋਕ ਆਏ ਸੀ? 400, 400, 300, 500, 500, 400, 500, 400, 500, 400, 500। ਕਦੀ ਲੋਕ ਇੱਥੇ ਜ਼ਿਆਦਾ ਆਏ ਨਹੀਂ ਸੀ, ਜਿਹੜੇ ਪੁਰਾਣੇ ਰਹਿੰਦੇ ਆ ਗੋਰੇ ਉਹੀ ਸੀਗੇ। ਪਰ 2013-14 ਤੋਂ ਪਿੱਛੋਂ ਦੇਖੋ, ਕਿੱਥੇ 400-400 ਆਉਂਦਾ ਸੀ, ਕਿੱਥੇ 2500। ਸਮਝੇ ਨਾ? ਆ ਦੇਖ ਸਕਦੇ ਪਿਛਲੇ ਸਾਲਾਂ 'ਚ ਇੱਥੇ ਕਿੰਨੇ ਲੋਕ ਆਉਣ ਲੱਗ ਪਏ ਆ, ਠੀਕ ਹੈ ਨਾ? ਸੋ ਇਹ ਚੱਕਰ ਆ ਬਾਈ ਜੀ। ਸੋ ਸਰਕਾਰਾਂ ਦੀਆਂ ਵੀ ਕੋਸ਼ਿਸ਼ਾਂ ਆ ਵੀ ਇੱਕੋ ਹੀ ਥਾਂ ਨਾਲ ਆਬਾਦੀ ਸਾਰੀ ਵਧੀ ਜਾਵੇ। ਆ ਮੈਂ ਤੁਹਾਨੂੰ ਕੈਨੇਡਾ ਦਾ ਨਕਸ਼ਾ ਦਿਖਾਉਣਾ, ਠੀਕ ਆ? ਇੱਕ ਚੀਜ਼ ਫੇਰ ਅੱਗੇ ਵੀ ਕਈ ਵਾਰੀ ਦਿਖਾਇਆ, ਇੱਕ ਵਾਰੀ ਫੇਰ ਮੈਂ ਥੋੜਾ ਸਮਝਾ ਦਿੰਨਾ ਆ ਵੀ ਮੈਂ ਕਹਿਣਾ ਕੀ ਆ। ਹਾਂਜੀ, ਜਿਹੜੇ ਕਹਿੰਦੇ ਵੀ ਸਾਡੇ ਨਿਆਣਿਆਂ ਨੂੰ ਕੰਮ ਨਹੀਂ ਮਿਲਦਾ, ਉਹ ਸੱਚੇ ਆ, ਉਹ ਝੂਠੇ ਨਹੀਂ ਗੇ, ਠੀਕ ਆ? ਨਿਆਣਿਆਂ ਨੂੰ ਛੱਡੋ, ਤੁਸੀਂ ਘੁੰਮਣ ਦੇ ਵੀਜ਼ੇ ਤੇ ਆਏ ਆ, ਤੁਸੀਂ ਕੰਮ ਭਾਲਦੇ ਕੈਸ਼ ਤੇ, ਉਹ ਵੀ ਨਹੀਂ ਮਿਲਦਾ। ਲੋਕ ਆਈ ਕਾਫੀ ਗਏ ਆ, ਕਾਫੀ ਜ਼ਿਆਦਾ ਆ ਗਏ ਆ ਹੁਣ, ਠੀਕ ਆ? ਇਹ ਆ ਜੀ ਕੈਨੇਡਾ ਦਾ ਨਕਸ਼ਾ, ਦੁਨੀਆ ਦਾ ਦੂਜਾ ਸਭ ਤੋਂ ਵੱਡਾ ਦੇਸ਼, ਠੀਕ ਆ? ਬਾਕੀ ਦਾ ਸਾਰਾ ਖਾਲੀ ਪਿਆ ਆ। ਆਹ ਆ ਸਰੀ ਜਿੱਥੇ ਮੈਂ ਰਹਿਣਾ ਆ, ਇੱਥੇ ਹੀ ਸਾਰੇ ਲੋਕ ਆ, ਜਿੰਨੇ ਵੀ ਰਿਸ਼ਤੇਦਾਰਾਂ ਨੂੰ ਪੁੱਛ ਲਓ ਇੱਥੇ ਹੀ ਰਹਿੰਦੇ। ਆਹ ਦੇਖੋ, ਆ ਸਾਰੇ ਆ ਰਾਜ ਆਪਣਾ, ਆ ਮੈਂ ਰਹਿਣਾ ਬ੍ਰਿਟਿਸ਼ ਕੋਲੰਬੀਆ 'ਚ, ਹਾਂਜੀ। ਇੱਧਰ ਫੇਰ ਆ ਕੈਲਗਰੀ ਐਡਮਿੰਟਨ ਆ ਗਿਆ ਇੱਥੇ, ਹਾਂਜੀ। ਆ ਸਸਕਾਟੂਨ ਆ, ਸਾਰਾ ਹੀ ਖਾਲੀ ਪਿਆ ਆ, ਹਾਂਜੀ। ਫੇਰ ਆ ਮੈਨੀਟੋਬਾ ਆ ਗਿਆ, ਫੇਰ ਇੱਧਰ ਆਹ ਸਾਈਡ ਆ ਗਈ, ਇੱਥੇ ਆਪਣੇ ਰਹਿੰਦੇ ਆ ਲੋਕ, ਹਾਂਜੀ। ਸਾਰਾ ਤਾਂ ਖਾਲੀ ਪਿਆ ਆ। ਚੱਕਰ ਤਾਂ ਫਿਰ ਉਹੀ ਆ, ਜੇ ਤੁਸੀਂ ਜਾਣਾ ਹੀ ਉੱਥੇ ਪਹਿਲਾਂ ਹੀ ਜਿੱਥੇ ਰੌਣਕ ਝੋਲਾ ਆ, ਜਿੱਥੇ ਲੱਖਾਂ ਲੋਕ ਪਹਿਲਾਂ ਹੀ ਵਿਹਲੇ ਆ, ਜਿੱਥੇ ਪਹਿਲਾਂ ਹੀ ਕੰਮ ਹੈ ਨਹੀਂਗਾ, ਪਹਿਲਾਂ ਹੀ ਸਾਰਾ ਕੁਝ ਹੈ ਨਹੀਂ, ਫਿਰ ਉੱਥੇ ਕੰਮ ਕਿੱਦਾਂ ਮਿਲੂ ਤੁਹਾਨੂੰ? ਗੱਲ ਤਾਂ ਉਹੀ ਆ। ਹੁਣ ਆਪਾਂ ਹੋਰ ਨਵੀਂ ਥਾਂ ਤੇ ਜਾ ਕੇ ਆਪਾਂ ਕੋਸ਼ਿਸ਼ ਹੀ ਨਹੀਂ ਕਰਨੀ, ਫਿਰ ਕਸੂਰ ਹੁਣ ਕੈਨੇਡਾ ਦਾ ਥੋੜੋ ਆ, ਕੈਨੇਡਾ ਤਾਂ ਕਾਫੀ ਵੱਡਾ ਆ, ਠੀਕ ਆ ਨਾ? ਸੋ ਜਿਹੜਾ ਨਿਊ ਫਾਊਂਡਲੈਂਡ ਇੱਧਰ ਆ, ਮੈਂ ਤੁਹਾਨੂੰ ਇਹਦੀਆਂ ਹੋਰ ਤਸਵੀਰਾਂ ਦਿਖਾਉਣਾ। ਸੋ ਇਹ ਚੱਕਰ ਆ ਬਾਈ ਜੀ। ਸੋ ਇਹਦਾ ਇਹਨਾਂ ਨਾਲ ਕੋਈ ਲਿੰਕ ਨਹੀਂ ਵੀ ਬਾਈ ਜਿਹੜੇ ਪਹਿਲਾਂ ਕੈਨੇਡਾ ਗਏ ਆ ਉਹਨਾਂ ਨੂੰ ਤਾਂ ਕੰਮ ਮਿਲਦਾ ਨਹੀਂ, ਉਹਨਾਂ ਨੂੰ ਤਾਂ ਪੀਆਰ ਮਿਲਦੀ ਨਹੀਂ, ਤੁਹਾਨੂੰ ਕਿੱਦਾਂ ਇਹ ਸੱਦ ਲੂਗੇ? ਸਮਝ ਗਏ ਨਾ ਮੈਂ ਕਹਿਣਾ ਕੀ ਚਾਹੁੰਦਾ ਆ? ਉਹ ਇੱਥੇ ਹੀ ਆ, ਆਹ ਤੇ ਸਰੀ ਆ, ਹੁਣ ਸਾਰਾ ਹੀ ਇਕੱਠ ਇੱਥੇ ਹੋਈ ਜਾਂਦਾ ਆ, ਇੱਕੋ ਹੀ ਥਾਂ ਸਾਰੇ ਹੀ ਲੋਕ ਆਈ ਜਾਣ, ਫਿਰ ਕੰਮ ਕਦੋਂ ਮਿਲੂ ਇੱਥੇ? ਅੱਗੇ ਹੈਗਾ ਸੀ 2-4 ਸਾਲ ਪਹਿਲਾਂ ਕੰਮ, ਹੁਣ ਸਰੀ 'ਚ ਵੀ ਕੰਮ ਹੈ ਨਹੀਂ। ਮੈਂ ਵੀ ਕਾਫੀ ਲਗਾਏ, ਹੁਣ ਮੈਂ ਵੀ ਕੀ ਕਰਾਂ, ਕੰਮ ਹੈ ਹੀ ਨਹੀਂ।
ਠੀਕ ਆ। ਸੋ ਕੈਸ਼ ਤੇ ਬੀਬੀਆਂ 2 ਡਾਲਰ ਤੇ ਰੋਟੀਆਂ ਤਿਆਰ ਕਰਦੀਆਂ, ਉਹ ਤਾਂ ਨਾਂ ਦੇ ਉਹੀ ਆ, ਉਹਦੇ ਨਾਲੋਂ ਘਰ ਹੀ ਬੈਠੇ ਰਹੋ, 2 ਡਾਲਰ ਯਾਰ ਕੀ ਹੁੰਦੇ ਆ। ਠੀਕ ਆ ਜੀ, ਇਹ ਚੱਕਰ ਆ। ਆਜੋ ਤਸਵੀਰਾਂ ਕੁਝ ਹੋਰ ਦਿਖਾਉਣਾ। ਸੋ ਜਿਹੜਾ ਮੈਂ ਕਹਿ ਰਿਹਾ ਨਿਊ ਫਾਊਂਡਲੈਂਡ ਵਾਲਾ, ਆਹ ਦੇਖੋ, ਇੱਕ ਹੋਰ ਚੀਜ਼ ਦੱਸਦਾ, ਨਿਊ ਫਾਊਂਡਲੈਂਡ 'ਚ ਸਭ ਤੋਂ ਜ਼ਿਆਦਾ ਲੋਕ ਕਿਹੜੇ ਦੇਸ਼ਾਂ ਦੇ ਆਏ ਆ? ਸੀਰੀਆ, ਚਾਈਨਾ, ਇੰਡੀਆ ਚੌਥੇ ਸਥਾਨ ਤੇ ਆ। ਸੋ ਇੰਡੀਆ ਦੇ ਨਹੀਂ ਉੱਥੇ ਲੋਕ ਅਜੇ ਇੰਨੇ ਆਏ। ਫਿਲਪੀਨਣਾ ਕੰਮ ਨੂੰ ਕਾਫੀ ਹੋ ਯਾਰ, ਸੱਚੀ ਗੱਲ ਆ ਇਹਨਾਂ ਦਾ। ਮੈਂ ਵੀ ਹਸਪੀਟਲ ਵੀ ਰਿਹਾ, ਇਹ ਕੰਮ ਨੂੰ ਕੰਮ ਸਮਝ ਕੇ ਕਰਦੀਆਂ ਆ। ਆਹ ਮੁਲਕ ਭਾਈ ਆ ਸੁਡਾਨ ਦੁਨੀਆ ਦਾ ਸਭ ਤੋਂ ਮਾਤੜ ਦੇਸ਼ ਆ। ਦੁਨੀਆ ਦਾ ਸਭ ਤੋਂ ਨਵਾਂ ਦੇਸ਼ ਤਿਆਰ ਹੋਇਆ ਸੀ ਸਾਊਥ ਸੁਡਾਨ। ਸੋ ਆਪਾਂ ਜਿੱਦਾਂ ਹੁਣ ਕਈ ਵੀਰ ਭਰਾ ਕਹਿੰਦੇ ਭਾਜੀ ਅਸੀਂ ਮਾੜੇ ਆ, ਸਾਡੇ ਕੋਲ ਪੈਸੇ ਆ ਨਹੀਂ, ਸਾਡੇ ਕੋਲ ਏਦਾਂ ਆ। ਸੁਡਾਨ ਤੇ ਇਰੀਤੇਰੀਆ ਦੇਸ਼ ਦਾ ਤੁਸੀਂ ਕਰ ਲਿਓ ਭਰਾਵੋ, ਤੁਹਾਡੇ ਕੋਲ ਤਾਂ ਚਾਰ ਪੈਸੇ ਹੋਊਗੇ, ਤੁਸੀਂ ਤਾਂ ਦੋ ਸਮੇਂ ਦੀ ਰੋਟੀ ਖਾ ਕੇ ਸੌਂਦੇ ਹੋਵੋਗੇ, ਛੱਤ ਹੋਊ ਤੁਹਾਡੇ ਸਿਰ ਤੇ। ਇਹਨਾਂ ਕੋਲ ਤਾਂ ਕੁਝ ਵੀ ਹੈ ਨਹੀਂਗਾ। ਆ ਇਰੀਤਰੀਆ ਤੇ ਸੁਡਾਨ ਦੁਨੀਆ ਦੇ ਸਾਰਿਆਂ ਤੋਂ ਮਾਤੜ ਮਾੜੇ ਦੇਸ਼ਾਂ ਚੋਂ ਇੱਕ ਆ। ਸੋ ਇਹਨਾਂ ਨੂੰ ਰੋਟੀ ਵੀ ਨਹੀਂ ਮਿਲਦੀ। ਸੋ ਜੇ ਇਹ ਨਿਊ ਫਾਊਂਡਲੈਂਡ ਆ ਸਕਦੇ ਲੋਕ ਇੱਥੇ ਦੇ, ਤੁਸੀਂ ਕਿਉਂ ਨਹੀਂ ਆ ਸਕਦੇ? ਇਹ ਜਿਹੜੇ ਦੇਸ਼ਾਂ ਦੀ ਲਿਸਟ ਮੈਂ ਤੁਹਾਨੂੰ ਦਿਖਾ ਰਿਹਾ ਵੀ ਨਿਊ ਫਾਊਂਡਲੈਂਡ ਕਿਹੜੇ ਦੇਸ਼ਾਂ ਤੋਂ ਸਭ ਤੋਂ ਜ਼ਿਆਦਾ ਲੋਕ ਆਏ ਆ। ਸੋ ਇਹ ਆ, ਹਾਂਜੀ, ਸੋ ਦੇਖ ਸਕਦੇ ਇਰੀਤਰੀਆ ਤੇ ਸੁਡਾਨ ਸਭ ਤੋਂ, ਤੁਹਾਨੂੰ ਪਤਾ ਹੀ ਆ ਵੈਸੇ, ਜੇ ਕਿਸੇ ਨੂੰ ਸ਼ੱਕ ਆ ਸਰਚ ਕਰ ਲਿਓ ਵੀ ਇਹ ਕਿੰਨੇ ਮਾੜੇ ਦੇਸ਼ ਆ ਵਿਚਾਰੇ, ਇੰਨੇ ਮਾੜੇ ਆ ਰੋਟੀ ਵੀ ਨਹੀਂ ਇਹਨਾਂ ਨੂੰ ਤਾਂ ਮਿਲਦੀ। ਇਹ ਪਹੁੰਚ ਗਏ। ਆ ਜਾਓ ਹੋਰ ਤੁਹਾਨੂੰ ਇੱਕ ਚੀਜ਼ ਦਿਖਾਉਣਾ। ਤੇ ਇਹ ਮੈਂ ਕਾਫੀ ਸਾਲਾਂ ਤੋਂ ਰੌਲਾ ਪਾ ਰਿਹਾ ਵੀ ਭਾਈ ਜੇ ਤੁਹਾਨੂੰ ਕੋਈ ਕਹਿੰਦਾ ਵੀ ਤੁਹਾਨੂੰ ਕੈਨੇਡਾ ਸੈਂਡ ਕਰ ਦਾਂਗੇ, ਤੁਹਾਡੀ ਰੋਟੀ ਮੁਫਤ, ਤੁਹਾਡਾ ਪਲੇਨ ਦਾ ਖਰਚਾ ਮੁਫਤ, ਤੁਹਾਡਾ ਰਹਿਣ ਦਾ ਮੁਫਤ, ਉਹ ਸਾਰਾ ਕੁਝ ਝੂਠ ਆ। ਉਹਨਾਂ ਨੇ ਤੁਹਾਨੂੰ ਠੱਗਣਾ ਹੁੰਦਾ ਮਿੱਠੀਆਂ ਗੱਲਾਂ 'ਚ, ਇਦਾਂ ਦਾ ਕੋਈ ਨਹੀਂ। ਇੱਥੇ ਖਰਚਾ ਆਪ ਦੇਣਾ ਪੈਂਦਾ, ਰੋਟੀ ਦਾ, ਰਹਿਣ ਦਾ, ਫੋਨ ਦਾ, ਸਾਰਾ ਕੁਝ। ਹੁਣ ਮੰਨ ਲਓ ਤੁਸੀਂ ਨਿਊ ਫਾਊਂਡਲੈਂਡ ਆ ਗਏ, ਉੱਥੇ ਖਰਚਾ ਕੀ ਆ? ਸੋ ਉੱਥੇ ਸਾਰਾ ਕੁਝ ਤੁਹਾਡੇ ਸਾਹਮਣੇ ਲਿਖਿਆ ਆ ਵੀ ਕਿੰਨੇ ਦਾ ਇੱਕ ਬੈੱਡਰੂਮ ਆ। ਯਾਰ ਇੰਨਾ ਦਾ ਤਾਂ ਇੱਥੇ ਆ ਸਰੀ, 1200 ਦਾ ਸਰੀ ਇੱਕ ਕਮਰੇ ਦਾ, ਦੋਵਾਂ ਦਾ 2000 ਆ, ਠੀਕ ਆ। ਉੱਥੇ 900 ਤੇ 1500 ਦੋਵਾਂ ਦਾ, ਮਹਿੰਗਾ ਆ ਹੈ, ਪਰ ਜਿੰਨੀ ਆਬਾਦੀ ਉੱਥੇ ਹੈ ਨਹੀਂ, ਪਰ ਇਹ ਵੀ ਮਹਿੰਗਾ ਆ। ਸ਼ਾਇਦ ਸਾਬੀ ਸਪੇਨ ਵਾਲਾ ਇੱਥੇ ਆਇਆ ਆ, ਸ਼ਾਇਦ ਆਪਾਂ ਇੱਧਰ ਜਾ ਕੇ ਉੱਥੇ ਜਾ ਕੇ ਸਾਰਾ ਕੁਝ ਦੇਖੀਏ ਕੀ ਸਿਸਟਮ ਆ। ਹਾਂਜੀ, ਨਿਊ ਫਾਊਂਡਲੈਂਡ ਹੀ ਚੱਲਦੇ ਆ। ਸਾਬੀ ਇੱਥੇ ਹੀ ਆਇਆ ਆ ਸਪੇਨ ਵਾਲਾ ਜਿਹੜਾ 40 ਦੇਸ਼ਾਂ 'ਚ ਘੁੰਮਿਆ। ਸੋ ਦੇਖਦੇ ਆ ਆਪਾਂ ਦੋਨਾਂ ਨੇ ਹੁਣ ਜਾਣਾ ਆ ਇੱਕ ਵੀਕ ਤੱਕ ਕਿਸੇ ਪਾਸੇ ਨੂੰ ਕੈਨੇਡਾ ਦੇ, ਇੱਧਰ ਹੀ ਜਾ ਕੇ ਦੇਖਦੇ ਆ ਕੀ ਆ। ਹਾਂਜੀ, ਕਿਉਂਕਿ ਦੂਰੋਂ ਤਾਂ ਹਾਂਜੀ ਮੈਂ ਤਾਂ ਹੁਣ ਮੰਨ ਲਓ ਦੂਰੋਂ ਤੁਹਾਨੂੰ ਦੱਸ ਰਿਹਾ, ਉਹ ਤਾਂ ਮੈਂ ਏਦਾਂ ਹੀ ਉਹਨਾਂ ਦੀਆਂ ਸਰਕਾਰੀ ਸਾਈਟਾਂ ਤੋਂ ਚੱਕ ਕੇ ਦੱਸ ਰਿਹਾ, ਉੱਥੇ ਜਾ ਕੇ ਮੈਂ ਦੇਖਦਾ ਕੀ ਆ ਹਾਂਜੀ ਚੱਕਰ। ਸੋ ਆ ਬਾਕੀ ਆ ਜੀ ਸੈਲਰੀ, ਜੇ ਤੁਹਾਨੂੰ ਕੋਈ ਦੱਸਦਾ ਹੁੰਦਾ ਵੀ ਪੈਕਿੰਗ ਦੇ 5000 ਡਾਲਰ, ਉਹ ਸਾਰਾ ਕੁਝ ਝੂਠ ਹੁੰਦਾ ਆ। ਮੈਕਸਿਮਮ ਸੈਲਰੀ 2-3 ਹਜ਼ਾਰ ਡਾਲਰ ਹੀ ਆ, ਭਾਵੇਂ ਤੁਸੀਂ ਕੈਨੇਡਾ 'ਚ ਪੱਕੇ ਆ, ਭਾਵੇਂ ਤੁਸੀਂ ਕੈਨੇਡਾ 'ਚ ਜੰਮੇ ਆ, ਜੋ ਵੀ ਆ। ਜਿਹੜਾ ਆਮ ਕੰਮ ਆ 8 ਤੋਂ 5, 3000 ਤੋਂ। ਜੇ ਤੁਹਾਨੂੰ ਕੋਈ ਕਹਿੰਦਾ ਵੀ ਭਾਈ 2000 ਡਾਲਰ ਤੋਂ ਵੱਧ ਤੁਹਾਨੂੰ ਤਨਖਾਹ ਦਊਂ ਕੈਨੇਡਾ 'ਚ, 5 ਦਊਂ ਜਾਂ 7 ਦਊਂ, ਪੈਕਿੰਗ ਦਾ ਜਾਂ ਕੋਕਾ ਕੋਲਾ ਦਾ, ਕੁਝ ਵੀ, ਉਹ ਸਾਰਾ ਕੁਝ ਤੁਹਾਨੂੰ ਠੱਗਦਾ ਹੁੰਦਾ ਆ। ਕਦੇ ਵੀ ਉਹਦੀਆਂ ਗੱਲਾਂ 'ਚ ਨਾ ਆਇਓ। 2000 ਤੋਂ ਜ਼ਿਆਦਾ ਸੈਲਰੀ ਹੈ ਨਹੀਂ ਆਮ ਇਨਸਾਨ ਦੀ, ਜਿਹਦੇ 'ਚ ਕੋਈ ਹੁਨਰ ਹੈ ਨਹੀਂ। ਹੁਣ ਜਿਹਦੇ 'ਚ ਕੋਈ ਹੁਨਰ ਆ, ਸਕਿੱਲ ਆ, ਉਹ ਤਾਂ ਚਲੋ ਜ਼ਿਆਦਾ ਹੋਣੀ ਆ। ਆਮ ਇਨਸਾਨ ਮੰਨ ਲਓ ਮੈਂ, ਨਾ ਕੁਛ ਮੈਨੂੰ ਕੰਮ ਆਉਂਦਾ ਨਾ ਕੁਛ, ਵੀ ਭਾਈ ਭਾਰੇ ਹੀ ਢੋ, ਉਹ ਫਿਰ 2000 ਹੀ ਆ, ਠੀਕ ਆ, ਸਹੀ ਆ ਸੈਲਰੀ 2000 2500, ਠੀਕ ਆ। ਤੇ ਇਹ ਹਿਸਾਬ ਆ ਨਿਊ ਫਾਊਂਡਲੈਂਡ ਦਾ, ਟਰਾਂਸਪੋਰਟੇਸ਼ਨ ਦਾ, ਮੰਥਲੀ ਪਾਸ। ਸੋ ਖਰਚੇ ਵੀ ਕਾਫੀ ਆ ਕੈਨੇਡਾ 'ਚ ਭਰਾਵੋ। ਸਾਰਾ ਹੁਣ ਮੈਂ ਤੁਹਾਨੂੰ ਇੱਕ ਵੀਡੀਓ 'ਚ ਇੱਥੇ ਦੇ ਜਿਹੜੇ, ਇੱਕ ਤਾਂ ਮੈਂ ਦੱਸ ਰਿਹਾ ਨਿਊ ਫਾਊਂਡਲੈਂਡ ਦਾ, ਇੱਕ ਕੈਨੇਡਾ ਬਾਰੇ ਦੱਸੂ ਜਿੱਥੇ ਆਪਣੇ ਜ਼ਿਆਦਾਤਰ ਲੋਕ ਆਉਂਦੇ ਆ, ਆਪਣੇ ਪੰਜਾਬੀ ਲੋਕ ਆਉਂਦੇ ਸਟੱਡੀ ਤੇ, ਘੁੰਮਣ ਤੇ, ਜਾਂ ਮਾਪਿਆਂ ਨੂੰ ਸੱਦ ਲੈਂਦੇ ਬੱਚੇ, ਉਹਨਾਂ ਦਾ ਇੱਥੇ ਕੀ ਹਾਲ ਆ, ਮੈਂ ਉਹ ਵੀ ਤੁਹਾਨੂੰ ਕੌੜਾ ਸੱਚ ਦੱਸੂਗਾ ਵੀ ਭਾਈ ਕਿੰਨੇ ਮਾੜੇ ਹਾਲ ਆ ਇੱਥੇ, ਠੀਕ ਆ ਜੀ। ਸੋ ਫੋਟੋਆਂ ਕੁਝ ਹੋਰ ਕਹਿੰਦੀਆਂ ਹੁੰਦੀਆਂ, ਹਾਂਜੀ, ਫਿਲਟਰ ਲਾ ਕੇ ਫੋਟੋਆਂ ਪਾ ਕੇ ਚਲੋ ਹਨਾ ਤੁਹਾਨੂੰ ਵੀ ਇਹ ਤਾਂ ਯਾਰ ਕੈਨੇਡਾ 'ਚ ਨਜ਼ਾਰੇ ਲੈਂਦੇ, ਇਦਾਂ ਦੀ ਕੋਈ ਗੱਲ ਨੀ ਗੀ, ਠੀਕ ਹੈ ਨਾ। ਸੋ ਇਹ ਚੱਕਰ ਆ ਜੀ। ਤੇ ਬਾਕੀ ਹੁਣ ਆਹ ਦੇਖ ਲਓ, ਸਮਝ ਹੀ ਗਏ ਹੋਣੇ ਤੁਸੀਂ ਸਾਰਾ। ਸੋ ਆਪਾਂ ਹੁਣ ਨਿਊ ਫਾਊਂਡਲੈਂਡ ਦਾ ਤਾਂ ਦੱਸਤਾ, ਉੱਥੇ ਬੰਦੇ ਚਾਹੀਦੇ ਤੁਹਾਨੂੰ, ਉਹ ਪੀਆਰ ਕਰੂਗੇ, ਕੰਮ ਦਊਗੇ, ਜੋ ਵੀ ਆ। ਹੁਣ ਦੂਜਾ ਕੈਨੇਡਾ ਦਾ ਕੌੜਾ ਸੱਚ ਇੱਕ ਦੋ ਦਿਨ ਚ ਉਹ ਵੀ ਸਾਰਾ ਹੀ ਤੁਹਾਨੂੰ ਦੱਸੂਗਾ, ਉਹ ਵੀ ਧਿਆਨ ਨਾਲ ਸੁਣਿਓ ਭਾਈ, ਠੀਕ ਹੈ ਜੀ। ਤੇ ਜਾਂਦੇ ਜਾਂਦੇ ਫੇਰ ਆਪਣਾ ਮੋਬਾਈਲ ਸਾਰਿਆਂ ਕੋਲ ਹੈਗਾ ਤੇ ਫੋਲੋ ਕਰ ਲਿਆ ਆ 23,000 ਲੋਕਾਂ ਨੇ, ਸ਼ੁਕਰੀਆ ਜੀ। 23,181 ਲੋਕਾਂ ਨੇ। ਇਹਦਾ ਸਭ ਤੋਂ ਵੱਡਾ ਫਾਇਦਾ, ਤੁਹਾਡਾ ਮੋਬਾਈਲ ਨਹੀਂ ਕਿਸੇ ਕੋ ਵੀ ਜਾਣਾ। ਜਿੱਦਾਂ ਕਈ ਕੁੜੀਆਂ ਨੂੰ ਹੁੰਦਾ ਭਾਜੀ ਮੋਬਾਈਲ ਚੱਕ ਰਿਆ, ਇਹ ਨਵਾਂ ਤਿਆਰ ਕੀਤਾ WhatsApp ਨੇ, ਇਹ ਚ ਮੋਬਾਈਲ ਤੁਹਾਡਾ ਕਿਸੇ ਕੋਲ ਤਾਂ ਕੀ ਜਾਣਾ, ਮੇਰੇ ਕੋਲ ਵੀ ਨਹੀਂ ਆਉਂਦਾ ਜਿਹੜੇ ਫੋਲੋ ਕਰਦੇ ਆ, ਠੀਕ ਹੈ ਜੀ, ਕਰ ਲਿਓ ਸਾਰੇ। ਸੋ ਜਿਹੜੇ ਕਹਿੰਦੇ ਸਾਡੇ ਧੀਆਂ ਪੁੱਤਾਂ ਨੂੰ ਕੰਮ ਨਹੀਂ ਮਿਲਦਾ ਕੈਨੇਡਾ 'ਚ, ਉਹਨਾਂ ਲਈ ਵੀ ਆ ਕੱਲ ਲਿੰਕ ਪਾਇਆ, 100 ਤੋਂ ਵੱਧ ਕੰਪਨੀਆਂ ਇੱਥੇ ਦੇ ਲੋਕਲ ਲੋਕਾਂ ਨੂੰ ਲੈ ਰਹੀਆਂ ਆ, ਇਹ ਲਿੰਕ ਉਹਨਾਂ ਨੂੰ ਭੇਜ ਦਿਓ। ਤੇ ਬਾਕੀ ਆ ਨਿਊ ਫਾਊਂਡਲੈਂਡ ਵਾਲਾ ਸਾਰਾ ਦੱਸਿਆ ਕਿੱਦਾਂ ਭਰਨਾ ਆ। ਸੋ ਬਾਕੀ ਸਾਰਿਆਂ ਨੂੰ ਪਤਾ ਹੀ ਆ। ਸੋ ਦੋ ਚੀਜ਼ਾਂ ਹੁਣ ਸੁਣ ਕੇ ਜਾਇਓ ਧਿਆਨ ਨਾਲ ਭਾਈ, ਸਾਰਿਆਂ ਨੂੰ ਬੇਨਤੀ ਆ ਬਾਈ, ਠੀਕ ਹੈ ਜੀ। ਤੇ ਜਿਨ੍ਹਾਂ ਨੂੰ ਵੈਸੇ ਤਾਂ ਸਭ ਨੇ ਲਿੰਕ ਕਰ ਹੀ ਲਿਆ ਆ, ਜਿਨ੍ਹਾਂ ਨੂੰ ਅਜੇ ਵੀ ਨਹੀਂ ਪਤਾ ਲੱਗਾ, 7788916528, 778 891 6528, +1 ਲਾ ਲਿਓ ਤੇ ਮੈਨੂੰ WhatsApp ਕਰ ਦਿਓ, ਮੈਂ ਲਿੰਕ ਦੇ ਦਿੰਦਾ, ਭਰ ਲਓ ਤੇ ਤੁਹਾਨੂੰ ਮੇਲ ਆ ਜਾਣੀ ਆ, ਰਜਿਸਟਰਡ ਤੁਸੀਂ ਹੋ ਜਾਣਾ ਆ। ਬਾਕੀ ਤੁਹਾਡਾ ਹੁਨਰ ਆ, ਤੁਹਾਡੀ ਕਿਸਮਤ ਆ, ਠੀਕ ਆ। ਕੋਈ ਇਹ 'ਚ ਕਿਹੜਾ ਕੋਈ ਰਿਸਕ ਆ ਵੀ ਤੁਹਾਡੇ 500 ਰੁਪਇਆ ਲੈ ਜਾਣਾ, ਜਿੱਦਾਂ ਆਪਣੇ ਉੱਥੇ ਹੀ ਚੱਲਦਾ ਜੀ, ਪਰਚੀਆਂ ਪਾਓ ਜੀ, ਤੁਹਾਨੂੰ ਆਹ ਦਵਾਂਗੇ ਉਹ, ਇਹ 'ਚ ਕਿਹੜਾ ਤੁਹਾਡਾ ਕੋਈ ਪੈਸਾ ਆ, ਹੈਂ? ਨਾ ਕੋਈ ਠੱਗੀ ਆ, ਨਾ ਕੋਈ ਖਰਚਾ, ਨਾ ਤੁਹਾਡਾ ਕੁਝ ਚੋਰੀ ਹੋ ਸਕਦਾ। ਸੋ ਕਰ ਲਓ, ਕੋਈ ਚੱਕਰ ਨਹੀਂ, ਮੁਫਤ 'ਚ। ਹਾਂਜੀ, ਕੋਸ਼ਿਸ਼ ਦਾ ਕੀ ਆ, ਠੀਕ ਆ। ਸਾਰਿਆਂ ਨੂੰ ਮੈਂ ਤਾਂ ਕਹਿੰਦਾ ਕਰ ਲਓ ਕੋਸ਼ਿਸ਼, ਮਰਜ਼ੀ ਤੁਹਾਡੀ, ਨਹੀਂ ਵੀ ਕਰਨੀ ਨਾ ਵੀ ਕਰੋ। ਤੇ ਬਾਕੀ ਇਹ ਕੱਲਾ ਜਿਹੜਾ ਆਪਾਂ ਤਿਆਰ ਕੀਤਾ ਕੱਲੇ ਕੈਨੇਡਾ ਲਈ ਨਹੀਂ, ਚ ਆਪਾਂ ਸਾਰੇ ਦੇਸ਼ਾਂ ਦਾ ਹੀ ਲਿੰਕ ਪਾਇਆ ਕਰਨੇ। ਹੁਣ ਮੈਂ ਜਰਮਨ ਦਾ ਪਾਉਣ ਲੱਗਾ। ਸੋ ਇਹ ਚਾ ਦੱਸਿਆ ਸੀ, ਕੱਲ ਵੀ ਦੱਸਿਆ, ਸਪੇਨ ਦਾ, ਡੈਨਮਾਰਕ, ਸਵੀਡਨ, ਨਾਰਵੇ, ਯੂਕੇ ਦਾ, ਹੁਣ USA ਦਾ ਵੀ ਲਿੰਕ ਪਾਉਣਾ, ਠੀਕ ਹੈ ਜੀ। ਅਰਮਾਨੀਆ ਸ਼ੈਨਗਨ ਚ ਆ ਰਿਹਾ ਆ, ਹਾਂਜੀ, ਇਹ ਸਾਰੇ ਹੀ ਲਿੰਕ। ਸੋ ਠੀਕ ਆ। ਤੇ ਜਾਂਦੇ ਜਾਂਦੇ ਬੇਨਤੀ ਫਿਰ ਉਹੀ ਆ ਭਾਈ, ਆਪਾਂ ਠੱਗਾਂ ਨੂੰ ਇੰਨੇ ਪੈਸੇ ਦਿੰਨੇ ਆ, ਉਹਨਾਂ ਤੋਂ ਠੱਗ ਵੀ ਹੋ ਜਾਂਦੇ ਆ, ਤਾਂ ਵੀ ਆਪਾਂ ਉਹਨਾਂ ਦੀ ਜੈ ਜੈਕਾਰ ਕਰਦੇ। ਮੈਂ ਕਿਸੇ ਨੂੰ ਕੋਈ ਪੈਸੇ ਦਾ ਨਾ ਕਿਹਾ ਨਾ ਕਹਿਣਾ, ਠੀਕ ਆ। ਆਪਾਂ ਤਾਂ ਇੱਕੋ ਹੀ ਗੱਲ ਕਹਿੰਦੇ ਆ ਭਰਾਵੋ, ਗਰੁੱਪ ਉੱਥੇ ਵੀ WhatsApp ਤੇ ਵੀ ਮੈਂ ਲਿੰਕ ਪਾਤਾ ਆ, ਪਰ ਕੋਈ ਕਰਦਾ ਨਹੀਂ। ਸਾਰੇ ਆਪਣਾ ਹੀ ਆ ਵੀ ਭਾਈ ਆਪਾਂ ਆਪਣਾ ਲਿੰਕ ਲਿਆ, ਆਪਾਂ ਅਪਲਾਈ ਕੀਤਾ, ਇਹ ਜੋ ਮਰਜ਼ੀ ਕਵੇ, ਠੀਕ ਆ ਜੀ। ਆ ਵੀਡੀਓ ਮੁੱਕਣੀ ਜਦੋਂ ਮੈਂ ਲਿੰਕ ਫੇਰ ਪਾ ਦੇਣਾ। ਆ ਇੰਨਾ ਕੁ ਕੰਮ ਆ ਭਾਈ, ਸਾਰੇ ਜੱਸ ਜੱਸ ਲਿਖਿਓ, ਹਾਂਜੀ, ਤਾਂ ਜੋ ਮੈਨੂੰ ਵੀ ਹੌਸਲਾ ਹੋਊ। ਪਰ ਕਰਦੇ ਨਹੀਂ ਭਰਾਵੋ, ਮੇਰਾ 20 ਲੱਖ ਵਾਲਾ ਪੇਜ ਵੀ ਉੱਡ ਗਿਆ, ਕਲਿੱਕਾਂ ਵੀ ਨਹੀਂ ਕਰਦੇ। ਆ ਐਡ ਆ ਜਾਣੀ ਆ ਉੱਤੇ, ਠੀਕ ਆ ਜੀ। ਕਿੰਨਾ ਕੁ ਕੰਮ ਆ, ਠੀਕ ਆ। ਆ ਲਓ ਐਡ ਆ ਗਈ ਤੇ ਕਲਿੱਕ ਕਰਤਾ। ਆ ਲਓ, ਕਿੰਨਾ ਕੁ ਕੰਮ ਆ। ਆ ਲਓ ਬਸ। ਮੇਰਾ ਨੈਟ ਫਾਸਟ ਆ, ਥੋੜੀ ਜਲਦੀ ਓਪਨ ਹੋ ਜਾਂਦੀ। ਤੁਹਾਡਾ ਜੇ ਨੈਟ ਥੋੜਾ ਸਲੋ ਆ, ਇੱਕ ਅੱਧਾ ਸਕਿੰਟ ਲੱਗ ਜੂ। ਹਾਂਜੀ, ਆ ਲਓ, ਫੇਰ ਬੈਕ ਜਾ ਕੇ ਫੇਰ ਇੱਕ ਥੱਲੇ ਐਡ ਆ ਜਾਣੀ, ਇੱਥੋਂ ਬੈਕ ਜਾ ਕੇ ਆਹ ਥੱਲੇ ਸਿਰੇ ਤੇ ਆ ਜਾਣੀ। ਕਿੰਨਾ ਕੁ ਕੰਮ ਆ ਯਾਰ। ਆ ਲਓ, ਇੱਥੇ ਆ ਜਾਣੀ, ਠੀਕ ਆ ਜੀ। ਆ ਲਓ, ਇੱਕ ਉੱਤੇ ਐਡ ਆਉਣੀ ਆ, ਸੌਖਾ ਹੀ ਕੰਮ ਆ, ਇੱਕ ਥੱਲੇ ਐਡ ਆਉਣੀ ਆ। ਜਿਹਨਾਂ ਨੂੰ ਪਤਾ ਨਹੀਂ ਚੱਲਦਾ ਵੀ ਐਡ ਹੁੰਦੀ ਕਿਹੜੀ, ਸਭ ਤੋਂ ਸੌਖੀ ਨਿਸ਼ਾਨੀ ਉਹਦੇ ਸਾਈਡ ਤੇ ਉੱਤੇ ਉਹ ਕਾਂਟਾ ਜਿਹਾ ਲੱਗਾ ਹੁੰਦਾ, ਠੀਕ ਆ ਜੀ। ਸੋ ਕਰਿਓ ਬਾਈ ਆ ਵੀਡੀਓ ਵੱਧੋ ਵੱਧ ਸ਼ੇਅਰ, ਸਾਰਿਆਂ ਤੱਕ ਪਹੁੰਚਾਇਓ। ਸੋ ਇਹ ਨਿਊ ਫਾਊਂਡਲੈਂਡ ਬਾਰੇ ਤੇ ਕੈਨੇਡਾ ਦਾ ਦੂਜਾ ਕੌੜਾ ਸੱਚ, ਉਹ ਵੀ ਮੈਂ ਹੀ ਦੱਸੂਗਾ। ਸ਼ੇਅਰ।